ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ। ਤੇ ਮੈਂ ਸਾਢੇ ਅੱਠ ਵਜੇ ਉੱਠ ਗਈ ਸੀਗੀ ਤੇ ਇੱਥੇ ਮੰਮਾ ਪਾਪਾ ਦੀ ਹੋ ਰਹੀ ਸੀ ਛੋਟੀ ਜਿਹੀ ਬਹਿਸ, ਜਿਹਦੀ ਜੱਜ ਮੈਂ ਸੀਗੀ। ਦੇਖੋ ਇੱਥੇ ਗੱਲਬਾਤ ਕਰ ਰਹੇ ਸੀ ਕੋਈ ਨਿੱਕੀ ਮੋਟੀ ਜਿਹੀ ਬਹਿਸ ਜੋ ਕਿ ਸਾਰਿਆਂ ਦੇ ਵਿੱਚ ਹੁੰਦੀ ਰਹਿੰਦੀ ਹੈਗੀ। ਤੇ ਬਸ ਹੁਣ ਇੱਥੇ ਪਾਪਾ ਚੱਲੇ ਸੀਗੇ ਕੰਮ ਤੇ, ਤੇ ਮੈਂ ਇੱਥੇ ਬਾਹਰ ਦਾ ਵਿਊ ਦੇਖਣ ਆਈ ਸੀ, ਜੋ ਕਿ ਰੋਜ਼ ਵਾਂਗੂ ਹੀ ਧੁੱਪ ਨਿਕਲੀ ਹੋਈ ਸੀ ਤੇ ਹਵਾ ਚੱਲ ਰਹੀ ਸੀਗੀ ਥੋੜ੍ਹੀ ਬਹੁਤੀ। ਤੇ ਕੱਪੜੇ ਸੁੱਕਣੇ ਪਾਏ ਹੋਏ ਸੀ। ਸਾਡੇ ਰੋਜ਼ ਜਿਹੜੇ ਹੈਗੇ ਕੱਪੜੇ ਧੋਤੇ ਜਾਂਦੇ ਆ ਤੇ ਅਸੀਂ ਮਸ਼ੀਨ ਨਹੀਂ ਲਾਉਂਦੇ, ਹੱਥ ਨਾਲ ਹੀ ਧੋਂਦੇ ਹੈਗੇ, ਕਿਉਂਕਿ ਇੰਨਾ ਅੰਗ ਪੈਰ ਚੱਲਦੇ ਰਹਿੰਦੇ ਨੇ। ਤੇ ਇੱਥੇ ਹੁਣ ਪਾਪਾ ਚੱਲੇ ਸੀਗੇ ਕੰਮ ਤੇ, ਤੇ ਬਾਹਰ ਬਹੁਤ ਹੀ ਜ਼ਿਆਦਾ ਤੇਜ਼ ਹਵਾ ਚੱਲ ਰਹੀ ਸੀ। ਤੇ ਮੌਸਮ ਵਿਭਾਗ ਵੱਲੋਂ ਵੀ ਦੱਸਿਆ ਜਾ ਰਿਹਾ ਸੀ ਕਿ ਦਸ ਗਿਆਰਾਂ ਨੂੰ ਜਿਹੜੀ ਹੈਗੀ ਹੈਗੀ ਠੰਡੀ ਹਵਾਵਾਂ ਚੱਲਣਗੀਆਂ, ਹਨੇਰੀ ਹੈ ਨਾ, ਇੱਦਾਂ ਕੁਛ ਮੀਂਹ ਵਗੈਰਾ ਦੱਸਿਆ ਹੋਇਆ ਸੀਗਾ। ਤੇ ਹੁਣ ਹਵਾ ਚੱਲ ਰਹੀ ਸੀਗੀ ਮਾੜੀ ਮੋਟੀ, ਤਾਂ ਸ਼ਾਮ ਨੂੰ ਪਤਾ ਲੱਗੂ ਕੀ ਬਣਦਾ ਮਾਹੌਲ। ਤੇ ਹਵਾ ਤਾਂ ਬਹੁਤ ਤੇਜ਼ ਚੱਲ ਰਹੀ ਸੀ, ਬਸ ਹੈ ਨਾ, ਬਸ ਧੁੱਪ ਸੀਗੀ। ਤੇ ਬਸ ਫਿਰ ਪਾਪਾ ਚਲੇ ਗਏ ਸੀ। ਮੈਂ ਤੇ ਮੰਮਾ ਇੱਥੇ ਮਾੜਾ ਜਿਹਾ ਬਾਹਰ ਖੜ੍ਹੇ ਸੀ ਕਿਉਂਕਿ ਹਵਾ ਚੱਲ ਰਹੀ ਸੀ, ਵਧੀਆ ਲੱਗ ਰਿਹਾ ਸੀ, ਠੰਡੀ ਹਵਾ ਸੀ। ਤੇ ਉਹ ਸੀ ਪਾਪਾ ਜਾ ਰਹੇ ਨੇਗੇ। ਤੇ ਜਿਸ ਹਿਸਾਬ ਨਾਲ ਦੁਪਹਿਰੇ ਹਵਾ ਚੱਲ ਰਹੀ ਹੈ, ਇਸ ਹਿਸਾਬ ਨਾਲ ਮੈਨੂੰ ਲੱਗਦਾ ਕਿ ਸ਼ਾਮ ਨੂੰ ਬੱਦਲਵਾਹੀ ਹੋ ਸਕਦੀ ਹੈ। ਤੇ ਜਦੀ ਪਾਪਾ ਗਏ ਨਾ, ਤੇ ਉਸੇ ਵੇਲੇ ਜਿਹੜੀ ਹੈਗੀ ਲਾਈਟ ਚਲੀ ਗਈ ਸੀ। ਤੇ ਚਾਚੀ ਹੋਰੇ ਵੀ ਗਏ ਹੋਏ ਸੀ ਕਿਸੇ ਕੰਮ ਵਾਸਤੇ ਅਭੀ ਹੋਰੇ ਦੇ ਨਾਲ ਹੀ। ਤੇ ਗਾਇਜ਼ ਲਾਈਟ ਗਈ ਨੂੰ ਦੋ ਤਿੰਨ ਘੰਟੇ ਹੋ ਚੁੱਕੇ ਨੇ ਤੇ ਦਸ ਵਜੇ ਦੇ ਹਿਸਾਬ ਨਾਲ ਲਾਈਟ ਜੀ ਜਿਹੜੀ ਹੈਗੀ ਗਈ ਸੀ ਤੇ ਹੁਣ ਡੇਢ ਵੱਜ ਚੁੱਕਿਆ, ਲਾਈਟ ਹਲੇ ਤੱਕ ਨਹੀਂ, ਪਤਾ ਨਹੀਂ ਕੀ ਹੋ ਰਿਹਾ। ਤੇ ਬਾਹਰ ਵੀ ਬਹੁਤ ਤੇਜ਼ ਹਵਾ ਚੱਲ ਰਹੀ ਹੈ, ਇਸ ਕਰਕੇ ਮੈਨੂੰ ਲੱਗਦਾ ਬੰਦ ਕਰਤੀ।
ਤੇ ਸਿਰਫ ਵਾਈਫਾਈ ਪਰਸਨ ਹੀ ਜਾਣ ਸਕਦਾ ਲਾਈਟ ਗਈ ਦਾ ਦੁੱਖ।
ਤੇ ਗਾਇਜ਼ ਫਾਈਨਲੀ ਇੰਨਾ ਵੇਟ ਕਰਨ ਤੋਂ ਬਾਅਦ ਦੋ ਕੁ ਵਜੇ ਜਿਹੜੀ ਹੈਗੀ ਹੈ ਲਾਈਟ ਜਿਹੜੀ ਆ ਆ ਚੁੱਕੀ ਹੈ। ਤੇ ਦਾਦੂ ਜੀ ਵੀ ਪੂਰੀ ਸਹੀ ਟਾਈਮਿੰਗ ਤੇ ਆਏ। ਜਦੀ ਦਾਦੂ ਜੀ ਆਏ ਨਾ, ਉਹਦੀ ਲਾਈਟ ਹੈ ਨਾ ਜਿਹੜੀ ਹੈਗੀ ਆ ਗਈ ਸੀਗੀ। ਤੇ ਇੱਥੇ ਸਿੱਧੂ ਨੇ ਨਾਲ ਦੀ ਨਾਲ ਹੀ ਦਾਦੂ ਦਾ ਫੋਨ ਫੜ ਲਿਆ। ਤੇ ਜਿਵੇਂ ਕਿ ਮੈਂ ਤੁਹਾਨੂੰ ਕਿਹਾ ਸੀ ਕਿ ਦੁਪਹਿਰ ਤੋਂ ਬਾਅਦ ਸ਼ਾਮ ਨੂੰ ਜਿਹੜਾ ਹੈਗਾ ਮਾਹੌਲ ਖਰਾਬ ਹੋ ਸਕਦਾ, ਤੇ ਇੱਥੇ ਮਾਹੌਲ ਪੂਰਾ ਵੇਵੀ ਹੋ ਗਿਆ ਦੇਖੋ ਬੱਦਲਾਂ ਦੇ ਨਾਲ। ਤੇ ਸ਼ਾਮ ਨੂੰ ਜਿਹੜਾ ਮਾਹੌਲ ਪੂਰਾ ਮੀਂਹ ਵਾਲਾ ਹੋ ਗਿਆ ਸੀ ਤੇ ਬੱਦਲ ਹੈ ਨਾ ਪੂਰੇ ਛਾ ਗਏ ਸੀ ਕਾਲੇ ਰੰਗ ਦੇ। ਤੇ ਇੱਥੇ ਮੀਂਹ ਵਾਲੀ ਜਿਹੜੀ ਹੈਗੀ ਹੈ, ਮੈਨੂੰ ਲੱਗ ਰਿਹਾ ਸੀ ਕਿ ਮੀਂਹ ਪੈ ਸਕਦਾ ਹੈਗਾ।
ਤੇ ਹਵਾ ਵੀ ਬਹੁਤ ਜ਼ਿਆਦਾ ਠੰਡੀ ਚੱਲ ਰਹੀ ਸੀਗੀ।
ਤੇ ਪਹਿਲਾਂ ਗਈ ਹੋਈ ਸੀਗੀ ਲਾਈਟ, ਫਿਰ ਬਾਅਦ 'ਚ ਜਦੋਂ ਆਈ ਲਾਈਟ, ਮੰਮਾ ਨੇ ਸਾਨੂੰ ਬਣਾ ਕੇ ਦਿੱਤਾ ਠੰਡੇ ਪਾਣੀ ਦੇ ਵਿੱਚ ਗਲੂਕੋਨ ਡੀ ਔਰੇਂਜ ਫਲੇਵਰ ਵਾਲਾ। ਫਿਰ ਅਸੀਂ ਉਹ ਪੀਤਾ। ਉਹਦੇ ਨਾਲ ਪੀ ਕੇ ਜਿਹੜਾ ਨਾ ਬਹੁਤ ਹੀ ਜ਼ਿਆਦਾ, ਇੱਕ ਤਾਂ ਟੇਸਟ ਇਹਦਾ ਇੰਨਾ ਵਧੀਆ ਹੁੰਦਾ, ਉੱਤੋਂ ਆਪਾਂ ਨੂੰ ਹੈ ਨਾ ਥੋੜ੍ਹੀ ਐਨਰਜੀ ਵੀ ਮਿਲਦੀ ਹੈਗੀ। ਅਤੇ ਸਿੱਧੂ ਨੂੰ ਵੀ ਇਹ ਬਹੁਤ ਹੀ ਜ਼ਿਆਦਾ ਪਸੰਦ ਹੈ। ਅਤੇ ਬਸ ਫਿਰ ਅਸੀਂ ਪੀਤਾ ਗਲੂਕੋਨ ਡੀ। ਸਿੱਧੂ ਤਾਂ ਇਹਨੂੰ ਦੇਖ ਕੇ ਖੁਸ਼ੀ ਹੋ ਜਾਂਦਾ ਕਿਉਂਕਿ ਇਹਨੂੰ ਲੱਗਦਾ ਫਰੂਟੀ ਹੈ। ਫਿਰ ਸ਼ਾਮ ਨੂੰ ਜਦੋਂ ਪਾਪਾ ਆਏ, ਪਾਪਾ ਲੈ ਆਏ ਸੀਗੇ ਮੇਰੀ ਨੋਟ ਬੁੱਕਸ, ਅਤੇ ਇਹਦੇ ਵਿੱਚੋਂ ਹੈ ਨਾ ਸਿੱਧੂ ਦੀਆਂ ਵੀ ਨੇਗੀਆਂ। ਅਤੇ ਮੈਨੂੰ ਤਾਂ ਸਾਰੀਆਂ ਬਹੁਤ ਹੀ ਜ਼ਿਆਦਾ ਵਧੀਆ ਲੱਗੀਆਂ, ਇਹਨਾਂ ਦੇ ਪੇਜਿਸ ਵੀ ਵਧੀਆ ਸੀ। ਅਤੇ ਇੱਥੇ ਬੀ ਟੀ ਐਸ ਵਾਲੀ ਕਾਪੀ, ਸਿੱਧੂ ਕਹਿੰਦਾ ਇਹਨਾਂ ਨੂੰ ਮੈਂ YouTube 'ਤੇ ਦੇਖਿਆ। ਅਤੇ ਜਦੀ ਪਾਪਾ ਆਏ ਸੀ ਸ਼ਾਮ ਨੂੰ, ਮਾਹੌਲ ਜਿਹੜਾ ਹੈਗਾ ਹੋਰ ਖਰਾਬ ਹੋ ਗਿਆ। ਇੱਥੇ ਮੀਂਹ ਵੀ ਪੈਣ ਲੱਗ ਗਿਆ ਸੀ, ਕਣੀਆਂ ਥੋੜ੍ਹੀਆਂ ਜਿਹੀਆਂ ਡਿੱਗਣ ਲੱਗ ਗਈਆਂ ਸੀਗੀਆਂ। ਅਤੇ ਮੈਂ ਨਾ ਉੱਪਰ ਨੂੰ ਦੇਖ ਰਹੀ ਸੀ ਅਤੇ ਮੇਰੇ ਮੂੰਹ ਦੇ ਉੱਤੇ ਇੱਕ ਕਣੀ ਡਿੱਗੀ, ਤਾਂ ਹੀ ਸਿੱਧੂ ਹੱਸ ਰਿਹਾ ਸੀਗਾ ਦੇਖ ਕੇ ਕਿ ਦੀਦੀ ਆਹ ਕੀ ਹੋ ਗਿਆ। ਅਤੇ ਜਦੋਂ ਮੈਂ ਵੀਡੀਓ ਬਣਾਉਣ ਲੱਗੀ ਸੀ, ਪਿੱਛੇ ਇੰਨੀ ਜ਼ੋਰ ਦੀ ਬਿਜਲੀ ਜਿਹੀ ਕੁਛ ਹੋਇਆ ਸੀ, ਇਸ ਕਰਕੇ ਫਿਰ ਮੈਂ ਅੰਦਰ ਹੀ ਆ ਗਈ। ਮੈਂ ਕਿਹਾ ਮੇਰੇ ਉੱਤੇ ਨਾ ਡਿੱਗ ਜੇ ਬਿਜਲੀ। ਤੇ ਦੇਖੋ ਬਾਹਰ ਕਿੰਨੇ ਬੱਦਲ ਹੋਏ ਹੋਏ ਹੈ ਅਤੇ ਹੁਣ ਇੱਥੇ ਮੀਂਹ ਪੈਣ ਦੀ ਸੰਭਾਵਨਾ ਜਿਹੜੀ ਜ਼ਿਆਦਾ ਹੋ ਗਈ ਹੈ। ਅਤੇ ਇੱਥੇ ਮੀਂਹ ਦੀਆਂ ਕਣੀਆਂ ਵੀ ਪੈਣ ਲੱਗ ਗਈਆਂ ਸੀਗੀਆਂ। ਸਿੱਧੂ ਇੱਥੇ ਖੁਸ਼ ਹੋ ਗਿਆ ਮੀਂਹ ਦੇ ਕਰਕੇ।
ਮੈਨੂੰ ਡਰ ਸੀ ਕਿ ਹੁਣ ਜਿਹੜੀ ਲਾਈਟ ਆ ਉਹ ਫਿਰ ਤੋਂ ਜਾਊਗੀ, ਤੇ ਜਿਹਦਾ ਡਰ ਸੀ ਉਹੀ ਹੋਇਆ। ਲਾਈਟ ਜਿਹੜੀ ਹੈਗੀ ਫਿਰ ਤੋਂ ਚਲੀ ਗਈ ਸੀ ਮੀਂਹ ਹਨੇਰੀ ਦੇ ਕਾਰਨ, ਇਸ ਕਰਕੇ। ਤੇ ਮੰਮਾ ਪਾਪਾ ਤੇ ਸਿੱਧੂ ਜਾਗ ਰਹੇ ਸੀ, ਮੈਂ ਤਾਂ ਸੋ ਗਈ ਸੀ ਥੱਕ ਹਾਰ ਕੇ। ਤੇ ਸਾਢੇ ਚਾਰ ਵਜੇ ਲਾਈਟ ਗਈ ਸੀ ਤੇ ਹੁਣ ਅੱਠ ਵਜੇ ਜਿਹੜੀ ਹੈਗੀ ਲਾਈਟ ਆਈ ਹੈ। ਤੇ ਇਸ ਕਰਕੇ ਮੈਂ ਅੱਗੇ ਵਲੌਗ ਜਿਹੜਾ ਕੰਟੀਨਿਊ ਨਹੀਂ ਕਰ ਪਾਈ ਸੀ ਤੇ ਮੈਂ ਸੋ ਗਈ ਸੀ, ਇਸ ਕਰਕੇ ਵਲੌਗ ਜਿਹੜਾ ਅੱਜ ਦਾ ਬਹੁਤ ਛੋਟਾ ਬਣਿਆ ਹੈਗਾ। ਤੇ ਇੱਥੇ ਦਾਦੂ ਸਾਡੇ ਵਾਸਤੇ ਲੈ ਕੇ ਆਏ ਸੀ ਚਨਾ ਦਾਲ ਤੇ ਮੂੰਗ ਦਾਲ, ਤੇ ਬਸ ਹੁਣ ਅਸੀਂ ਇਹ ਖਾਵਾਂਗੇ, ਫਿਰ ਅਸੀਂ ਸੋ ਜਾਂਗੇ। ਤੇ ਅੱਜ ਦਾ ਵਲੌਗ ਅਸੀਂ ਇੱਥੇ ਐਂਡ ਕਰਦੇ ਹਾਂ। ਜੇ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰਿਓ, ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜਲਦੀ ਨੈਕਸਟ ਵਲੌਗ ਦੇ ਵਿੱਚ, ਉਦੋਂ ਤੱਕ take care and bye bye.